ਪ੍ਰਭ ਸ਼ਰਨ ਆਏ, ਪ੍ਰਭੂ ਦੀ ਸ਼ਰਨ ਵਿੱਚ ਜਾਈਏ। ਭਾਈ ਸਾਹਿਬ ਜੀ ਨੇ ਵਿਰਾਗਮਈ ਸ਼ਬਦਾਂ ਦਾ ਕੀਰਤਨ ਕੀਤਾ ਹੈ, ਨਦੀਆਂ ਨਾ ਵਿਛੁੰਨਿਆ ਮੇਲਾ ਸੰਜੋਗੀ ਰਾਮ। ਪਿਆਰੋ, ਜਿਹੜੀਆਂ ਰੂਹਾਂ ਵਿਛੜ ਜਾਂਦੀਆਂ ਨੇ, ਚਲੀਆਂ ਜਾਂਦੀਆਂ ਨੇ, ਉਹ ਬਾਅਦ ਵਿੱਚ ਮਿਲਦੀਆਂ ਕੋਈ ਨਹੀਂ ਆ। ਪਰ ਚੰਗੀਆਂ ਰੂਹਾਂ ਨੂੰ ਹਮੇਸ਼ਾ ਯਾਦ ਕੀਤਾ ਜਾਂਦਾ ਆ, ਚੰਗੀਆਂ ਰੂਹਾਂ ਨੂੰ ਹਮੇਸ਼ਾ ਯਾਦ ਕੀਤਾ ਜਾਂਦਾ ਆ। ਸਹਿ ਕਬੀਰ ਜੀ ਬਾਣੀ ਚ ਕਹਿੰਦੇ ਆ, ਕਬੀਰ ਸੰਤ ਮੂਏ ਕਿਆ ਰੋਈਏ, ਜੋ ਆਪਣੇ ਗ੍ਰਹਿ ਜਾਏ। ਕਹਿੰਦੇ ਰੋਵੋ ਸਾਕਤ ਵਾਪਰੇ ਜੋ ਹਾਟੇ ਹਾਟ ਬਿਕਾਏ। ਕਹਿਣ ਲੱਗੇ ਜਿਹੜੇ ਜੀਵਨ ਦੀ ਬਾਜੀ ਹਾਰ ਜਾਂਦੇ ਆ ਨਾ, ਜੀਵਨ 'ਚ ਖੱਟ ਕੇ ਕੁਝ ਨਹੀਂ ਗਏ, ਉਹਨਾਂ ਦੇ ਜਾਣ ਤੇ ਰੋਇਆ ਜਾਂਦਾ ਆ, ਉਹਨਾਂ ਦੇ ਜਾਣ ਤੇ ਰੋਇਆ ਜਾਂਦਾ ਆ ਕਿ ਮਨੁੱਖਾ ਜਨਮ ਮਿਲਿਆ ਤੇ ਕੌਡੀਆਂ ਦੇ ਭਾਅ ਇੱਥੇ ਹੀ ਭੁੱਲ ਹੀ ਗਿਆ ਕਿ ਪ੍ਰਮਾਤਮਾ ਨੂੰ ਚੇਤੇ ਕਰਨਾ, ਮੈਂ ਗੁਰੂ ਘਰ ਜਾਣਾ, ਮੈਂ ਕਿਤੇ ਸੇਵਾ ਕਰਨੀ ਏ। ਸਾਹਿਬ ਕਹਿੰਦੇ ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ, ਖਸਮ ਵਿਸਾਰ ਖੁਆਰੀ ਕੀਨੀ ਧ੍ਰਿਗ ਜੀਵਨ ਨਹੀਂ ਰਹਿਣਾ। ਇਹ ਜੀਵਨ ਪਿਆਰੋ ਬਾਰ-ਬਾਰ ਥੋੜੀ ਮਿਲਣਾ ਆ, ਖਸਮ ਨਾ ਕਿਤੇ ਭੁੱਲ ਜਾਵੇ, ਪਰਮਾਤਮਾ ਚੇਤੇ ਰਵੇ, ਸੇਵਾ ਚੇਤੇ ਰਵੇ, ਸਤਿਗੁਰ ਦੀ ਬਾਣੀ ਚੇਤੇ ਰਵੇ। ਸਾਹਿਬ ਨੇ ਕਿਹਾ ਪਿਆਰੋ, ਇੱਕ ਤੇ ਦੁੱਖ ਏ ਕਿ ਕੋਈ ਸਰੀਰ ਕਰਕੇ ਸਾਡੇ ਤੋਂ ਚਲਿਆ ਗਿਆ ਹੈ, ਬਹੁਤ ਵੱਡਾ ਦੁੱਖ ਹੈ ਪਰਿਵਾਰ ਵਾਸਤੇ ਵੀ, ਰਿਸ਼ਤੇਦਾਰਾਂ ਵਾਸਤੇ ਵੀ ਦੁੱਖ ਦੀ ਘੜੀ ਹੈ। ਪਰ ਪਿਆਰੋ ਬਾਬਾ ਫਰੀਦ ਸਾਹਿਬ ਜੀ ਕਹਿੰਦੇ ਆ, ਜੋਬਨ ਜਾਂਦੇ ਨਾ ਡਰਾਂ, ਜੈ ਜੈ ਪ੍ਰੀਤ ਨਾ ਜਾਏ। ਕਹਿੰਦੇ ਜੋਬਨ ਜਾਂਦਿਆਂ ਮੈਨੂੰ ਕੋਈ ਡਰ ਨਹੀਂ ਆ, ਮੇਰੀ ਰੱਬ ਜੀ ਦੇ ਨਾਲੋਂ ਪ੍ਰੀਤ ਨਾ ਕਿਤੇ ਟੁੱਟ ਜਾਵੇ, ਰੱਬ ਨਾਲ ਪ੍ਰੀਤ ਬਣੀ ਰਵੇ। ਪਿਆਰੋ ਇਹ ਤੇ ਸਾਰਿਆਂ ਨੂੰ ਪਤਾ ਕਿ ਇੱਕ ਦਿਨ ਮੌਤ ਆਉਂਦੀ ਜੇ। ਬਾਣੀ ਚ ਸਾਹਿਬ ਦੇ ਬਚਨ ਨੇ ਕਿ ਰਾਣਾ ਰਾਉ ਨਾ ਕੋ ਰਹੇ, ਰੰਗ ਨਾ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਇ ਨਾ ਬੰਧੇ ਧੀਰ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਨੇ, ਜੈਸੇ ਜਲ ਤੇ ਬੁੱਧ ਬੁੱਧਾ ਉਪਜੇ ਬਿਨਸੇ ਨੀਤ, ਜਗ ਰਚਨਾ ਤੈਸੇ ਰਚੀ ਕਹੋ ਨਾਨਕ ਸੁਣ ਮੀਤ। ਕਹਿਣ ਲੱਗੇ ਜਿਵੇਂ ਪਾਣੀ ਦੇ ਵਿੱਚ ਬੁਲਬੁਲਾ ਪੈਦਾ ਹੋਇਆ ਨਾ, ਤੇ ਫਿਰ ਪਾਣੀ ਵਿੱਚ ਹੀ ਸਮਾ ਜਾਂਦਾ ਆ।
ਇਨਸਾਨ ਦੀ ਕਹਿਣ ਲੱਗੇ ਹਸਤੀ ਇੰਨੀ ਕਿਆ, ਹਸਤੀ ਇੰਨੀ ਕਿਆ। ਕਹਿੰਦੇ ਕਿਆ ਵਿਸ਼ਵਾਸਾ ਇਸ ਭਾਂਡੇ ਕਾ ਇਤਨਾ ਕੁ ਲਾਗੇ ਠਨਕਾ। ਕਹਿਣ ਲੱਗੇ ਕਿ ਮਿੱਟੀ ਰੂਪ ਭਾਂਡੇ ਦਾ ਪਤਾ ਹੀ ਕੋਈ ਨਹੀਂ ਜੀ, ਪਤਾ ਹੀ ਕੋਈ ਨਹੀਂ ਆ। ਤੇ ਸਾਹਿਬ ਕਹਿੰਦੇ ਕਿਆ ਜਾਣਾ ਕਿਵ ਮਰੇਂਗੇ, ਕੈਸਾ ਮਰਨਾ ਹੋਏ, ਜੇਕਰ ਸਾਹਿਬ ਮਨੋਂ ਨਾ ਵਿਸਰੇ ਤਾਂ ਸਹਿਲਾ ਮਰਨਾ ਹੋਏ। ਪਿਆਰਿਓ, ਪ੍ਰਮਾਤਮਾ ਚੇਤੇ ਰਹੇ। ਮੌਤ ਦਾ ਤੇ ਸਾਰਿਆਂ ਨੂੰ ਪਤਾ ਲੱਗ ਗਿਆ ਹੋਣਾ, ਬੱਚਿਆਂ ਨੂੰ ਵੀ ਪਤਾ ਇੱਕ ਦਿਨ ਮੌਤ ਆ ਜਾਂਦੀ ਏ। ਪਰ ਪਿਆਰੋ, ਜਿੰਨੀਆਂ ਵੀ ਰੂਹਾਂ ਅਸੀਂ ਇੱਥੇ ਬੈਠੀਆਂ ਆ, ਵਾਰੀ ਸਾਡੀ ਵੀ ਆਉਣੀ ਆ, ਕਿਉਂਕਿ ਸੱਜਣ ਮੇਰੇ ਰੰਗਲੇ ਜਾਏ ਸੁੱਤੇ ਜੀਰਾਣ, ਹਮ ਭੀ ਵੰਝਾਂ ਡੂਮਣੀ ਰੋਵਾਂ ਝੀਣੀ ਬਾਣ। ਇੱਕ ਦਿਨ ਅਸੀਂ ਵੀ ਜਾਣਾ ਆ। ਤੇ ਪਿਆਰਿਓ, ਜਾਣ ਲੱਗਿਆ ਜ਼ਿੰਦਗੀ 'ਚ ਪਛਤਾਵਾ ਨਾ ਕੋਈ ਰਵੇ ਕਿ ਮੌਤ ਨੇੜੇ ਆ ਗਈ ਏ ਤੇ ਮਣਾ ਜ਼ਿੰਦਗੀ 'ਚ ਕੀਤਾ ਹੀ ਕੁਝ ਨਹੀਂ ਆ। ਏਦਾਂ ਮੈਂ ਸੋਚਦਾ ਰਹੀਂ। ਸਾਹਿਬ ਕਹਿਣ ਲੱਗੇ ਹਰ ਜਪਦਿਆਂ ਖਿਨ ਢਿੱਲ ਨਾ ਕੀਜਈ ਮੇਰੀ ਜਿੰਦੜੀਏ, ਮਤ ਕੇ ਜਾਪੇ ਸਾਹ ਆਵੇ ਕਿ ਨਾ ਆਵੇ ਰਾਮ। ਪਤਾ ਨਹੀਂ ਅਗਲਾ ਸਵਾਸ ਆਉਣਾ ਜੇ ਕਿ ਨਹੀਂ ਜੇ ਆਉਣਾ, ਇਹ ਵੀ ਨਹੀਂ ਜੇ ਕੋਈ ਪਤਾ। ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਦੇ ਚਰਨਾਂ 'ਚ ਗਏ ਤੇ ਇੱਕੋ ਹੀ ਗੱਲ ਕਹਿੰਦੇ ਸੀ, ਦਾਤਿਆ ਮੌਤ ਤੋਂ ਡਰ ਲੱਗਦਾ ਈ।